ਜਗਰਾਉਂ ਦੇ ਨੇੜਲੇ ਪਿੰਡ ਸਿੱਧਵਾਂ ਖੁਰਦ ਵਿਖੇ ਬੀਤੀ ਰਾਤ ਨੂੰ ਤਿੰਨ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨਾ- ਨੂੰ ਨਾਲ ਦੀ ਮੋਟਰ ਤੇ ਲਿਜਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਵਾਰਦਾਤ ਦਾ ਜਦੋਂ ਪਿੰਡ ਵਿੱਚ ਪਤਾ ਲੱਗਿਆ ਤਾਂ ਪਿੰਡ ਵਿੱਚ ਸਨਸਨੀ ਫੈਲ ਗਈ। ਮ੍ਰਿਤਕ, ਜਿਸ ਦਾ ਨਾਂ ਰਣਧੀਰ ਸਿੰਘ ਪੁੱਤਰ ਅਮਰਜੀਤ ਸਿੰਘ, ਪਿੰਡ ਸਿੱਧਵਾਂ ਖੁਰਦ ਦਾ ਵਾਸੀ ਹੈ, ਉਸ ਦੇ ਭਰਾ ਸਤਪਾਲ ਸਿੰਘ ਨੇ ਪੂਰ ਪੁਲਿਸ ਨੂੰ ਬਿਆਨ ਦਰਜ ਕਰਾਉਂਦੇ ਹੋਏ ਇਸ ਸਾਰੀ ਘਟਨਾ ਬਾਰੇ ਦੱਸਿਆ। ਪੁਲਿਸ ਵੱਲੋਂ ਮਾਮਲੇ ਦੀ
ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਰਾਜ ਸਿੰਘ ਹੈ।
ਕਿਹੜੇ ਪਿੰਡ ਦੇ ਵਾਸੀ ਹੋ?
ਵਾਸੀ ਸਿੱਧਵਾਂ ਖੁਰਦ।
ਇਹ ਬੀਤੀ ਰਾਤ ਜੋ ਕਤਲ ਹੋਇਆ, ਉਹ ਆਪਣਾ ਕੀ ਲੱਗਦੇ ਸੀ ਜੀ?
ਉਹ ਮੇਰਾ ਛੋਟਾ ਭਾਈ ਸੀ।
ਇਹ ਕਿਸ ਕਰਕੇ ਕਤਲ ਹੋਇਆ? ਕੋਈ ਰੰਜਿਸ਼ ਵਗੈਰਾ ਸੀ ਜਾਂ ਕੀ ਸੀ ਜੀ?
ਹੈ ਰੰਜਿਸ਼ ਦੇ ਵਿੱਚ ਹੀ ਹੋਇਆ ਵਾ। ਉਹਨਾਂ ਬਾਹਰਲੀ ਪਾਰਟੀ ਨੇ ਉਸ ਵਿੱਚੋਂ ਬੰ- ਪਿੰਡ ਦੇ ਬੰਦੇ ਵੀ ਹੋ ਸਕਦੇ ਆ। ਮੇਰੇ ਸ- ਮੇਰੇ ਭਰਾ ਦਾ ਕੋਈ ਨੌਕਰ ਖਰੀਦ ਕੇ, ਨਾਲ ਬੰਦੇ ਹੋਰ ਸੀ ਰਿਵਾਲਵਰ ਵਾਲੇ ਉਹ ਇਹਨੂੰ ਸਵੇਰੇ ਲੈ ਕੇ ਗਏ ਘਰੋਂ ਮੱਝਾਂ ਦੇ ਬਹਾਨੇ, ਬਈ ਅਸੀਂ ਮੱਝਾਂ ਲੈਣੀਆਂ ਵਾ, ਦੋ ਤਿੰਨ ਮਹੀਨੇ ਰਹਿਣਾ, ਕੈਨੇਡਾ ਤੋਂ ਆਏ ਆ, ਬਈ ਅਸੀਂ ਜਾਣ ਵੇਲੇ ਇਹ ਮੱਝਾਂ ਤੁਹਾਨੂੰ ਦੇ ਦਿਆਂਗੇ।
ਜੀ। ਜੀ।
ਤੇ ਕਾਰਨ ਕੀ ਸੀ, ਜਦੋਂ ਘਰੇ ਆਇਆ ਇੱਕ ਬੰਦਾ, ਇਹ ਜਗਦੇਵ ਸਿੰਘ ਕੀ ਇਹਦਾ ਨਾਮ?
ਜਗਤਾਰ ਸਿੰਘ।
ਜਗਤਾਰ ਸਿੰਘ, ਜਦੋਂ ਸਿੱਧਵਾਂ ਖੁਰਦ ਕਾਲਜ ਆਪਣੇ ਘਰੇ ਆਇਆ ਰਣਧੀਰ ਸਿੰਘ ਦੇ ਉਹਨੂੰ ਜੱਜਮੈਂਟ ਹੋ ਗਈ।
ਨਾਲ ਆਇਆ, ਨਾਲ ਮੁੰਡਾ ਆਇਆ।
ਉਹ ਕਹਿੰਦਾ ਵੀ ਬੰਦੇ ਮੈਨੂੰ ਗਲਤ ਲੱਗਦੇ ਆ ਜ- ਜਗਤਾਰ ਸਿੰਘ। ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਆ ਵੀ ਮੱਝਾਂ ਲੈ ਕੇ ਦੇਣੀ ਆ, ਗੱਲਬਾਤ ਆ। ਚਲੋ ਧੱਕੇ ਨਾਲ ਲੈ ਗਿਆ। ਉਹਨੇ ਆਪਦੀ ਵਾਈਫ ਨੂੰ ਵੀ ਦੱਸਿਆ ਵਾ। ਜ- ਰਾਤ ਦਾ ਜਗਤਾਰ ਸਿੰਘ ਫੜਿਆ ਹੋਇਆ ਵਾ, ਹਜੇ ਤੱਕ ਕੋਈ ਮੱਝਾਂ ਲਈਆਂ ਫੜੀਆਂ ਮੈਂ ਪੈਸੇ ਦਿੱਤੇ ਹੋਏ ਆ।
ਲਈਆਂ ਖੜੀਆਂ। ਹਜ਼ਾਰ ਦੀ ਲਈ ਆ, ਸੈਂਤੀ ਹਜ਼ਾਰ ਦੀ ਲਈ ਆ।
ਜਗਤਾਰ ਸਿੰਘ ਛੋਟੇ ਬੱਚੇ ਨੂੰ ਘਰੇ ਛੱਡ ਕੇ ਪਤਾ ਨਹੀਂ ਕਿੱਧਰ ਖਿਸਕ ਗਿਆ। ਉਹ ਬੰਦੇ ਉਹਦੇ ਕੋਲੇ ਸੀਗੇ, ਉਹਨਾਂ ਨੇ ਜਦੇ ਥੋੜੇ ਸਮੇਂ ਦੇ ਵਿੱਚ ਹੀ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ।
ਇਹ ਗੱਡੀ ਤੇ ਆਏ ਸੀ।
ਜਿਹੜੇ ਗੋਲੀਆਂ ਮਾਰਨ ਵਾਲੇ ਬੰਦੇ, ਪਹਿਚਾਨ ਹੋ ਗਈ ਕੌਣ ਸੀ?
ਆ ਗੱਡੀ ਦੇ
ਉਹਨਾਂ ਦੇ ਜੀ ਹਜੇ ਇੱਕ ਬੰਦਾ ਫੜਿਆ ਗਿਆ ਵਾ, ਸਾਨੂੰ ਕਲੀਅਰ ਆ, ਦੂਸਰੇ ਬੰਦੇ ਹਜੇ ਤੱਕ ਫੜੇ ਨਹੀਂ ਗਏ। ਅਸੀਂ ਉਹਨਾਂ ਟਾਈਮ ਤੱਕ ਆਪਦਾ ਮੋਰਚਾ ਜਾਰੀ ਰੱਖਾਂਗੇ ਜਿੰਨਾ ਟਾਈਮ ਅਸੀਂ ਬੰਦੇ ਨਹੀਂ ਫੜੇ ਜਾਂਦੇ।
ਇਹ ਭਰਾ ਦੀ ਕੀ ਬੈਕਗ੍ਰਾਉਂਡ ਹੈ ਪਿੱਛੇ? ਤੁਸੀਂ ਕਹਿ ਰਹੇ ਸੀ ਕੋਈ ਬੈਕਗ੍ਰਾਉਂਡ ਵੀ ਹੈ ਕਤਲ ਦੀ, ਕੀ ਚੱਕਰ ਹੈ?
ਕਤਲ ਦਾ ਸਰ ਕੁਦਰਤੀ ਕੋਈ ਹੋਇਆ ਹੋਇਆ ਇਹਦੇ ਸਰ ਪਾਇਆ ਗਿਆ ਸੀ, ਉਹ ਵੀ ਨਜਾਇਜ਼ ਹੀ।
ਜੀ।
ਇਹਨੇ ਕੋਈ ਕੀਤਾ ਨਹੀਂ ਸੀ, ਇੰਨੇ ਵਾਲਾ ਹੈ ਨਹੀਂ ਸੀ, ਪਰ ਕਈ ਬੰਦੇ ਇਹਨੂੰ ਧਮਕੀਆਂ ਦਿੰਦੇ ਸੀਗੇ। ਇਹ ਡਰਦਾ ਮੇਰਾ, ਮੈਂ ਜੰਡ ਪਿੰਡ ਹਾਤਾ ਕੀਤਾ ਹੋਇਆ ਸੀ, ਕਿਸੇ ਦੇ ਨੌਕਰੀ ਕਰਦਾ ਸੀ, ਮੈਂ ਡਰਦਾ ਉੱਥੋਂ ਨਾ ਕੰਮ ਛੱਡ ਕੇ ਦੋ ਦਿਨ ਪਹਿਲਾਂ ਆਇਆ ਸੀਗਾ।
ਕਿੰਨੀ ਕੁ ਉਮਰ ਸੀ ਭਰਾ ਦੀ?
ਇਹ ਸੀਗੀ ਅਠੱਤੀ ਕੁ ਸਾਲ ਦੀ।
ਤੇ ਮੈਰਿਡ ਕਿ ਅਨਮੈਰਿਡ?
ਮੈਰਿਡ ਕੇ।
ਕਿੰਨੇ ਬੱਚੇ ਪਿੱਛੇ?
ਦੋ ਬੱਚੇ ਆ ਜੀ, ਲੜਕਾ ਤੇ ਲੜਕੀ।
ਤੇ ਕੋਈ
ਗੋਲੀਆਂ ਵੱਜੀਆਂ ਕਿੰਨੀਆਂ ਉਹਦੇ ਮੁੰਡੇ ਦੇ?
ਤਕਰੀਬਨ ਪੰਜ ਛੇ ਗੋਲੀਆਂ ਵੱਜੀਆਂ ਹੋਈਆਂ ਜੀ।
ਤੇ ਬੋਡੀ ਇਸ ਟਾਈਮ?
ਬੋਡੀ ਇਸ ਨੂੰ ਸਰਕਾਰੀ ਹਸਪਤਾਲ ਜਗਰਾਉਂ ਵਿੱਚ ਪਈ ਹੈ।
ਤੇ ਪੁਲਿਸ ਪ੍ਰਸ਼ਾਸਨ ਨਾਲ ਕਾਰਵਾਈ ਕਰ ਰਿਹਾ?
ਨਹੀਂ ਜੀ,
ਨਹੀਂ ਜੀ, ਹਜੇ ਕੋਈ ਨਹੀਂ, ਇੱਕ ਬੰਦਾ ਫੜ ਹੋਇਆ, ਦੂਸਰੇ ਬੰਦੇ
ਦੂਜੇ ਬੰਦੇ ਨੂੰ ਜਾਣਦਾ ਹੀ ਨਹੀਂਗਾ। ਜਿਹੜਾ ਬੰਦੇ ਨੇ ਫੜ ਲਿਆ, ਉਹ ਆਪਣੇ ਘਰੇ ਲੈ ਕੇ ਆਇਆ ਬੰਦੇ ਉਹਨੇ।
ਗਰੀਬ ਨਾਲ ਧੱਕਾ ਹੋ ਰਿਹਾ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਤੁਸੀਂ ਵੀ ਸਿੱਧਵਾਂ ਖੁਰਦ ਦੇ ਵਾਸੀ ਹੋ?
ਸਿੱਧਵਾਂ ਖੁਰਦ ਵਾਸੀ।
ਕੀ ਲੱਗਦੇ ਹੋ ਮ੍ਰਿਤਕ ਦੇ ਜੀ?
ਭਰਾ ਮੈਂ ਛੋਟਾ।
ਤੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਤੁਸੀਂ?
ਜਾਣਕਾਰੀ ਤੇ ਇਹ ਹੈ ਸਰ ਵੀ ਜਿਹੜਾ ਰਣਧੀਰ ਸਿੰਘ ਆ, ਮੇਰੇ ਭਰਾ ਨੂੰ ਕਤਲ ਹੋਇਆ ਗੋਲੀਆਂ ਮਾਰ ਕੇ ਮੋਟਰ ਤੇ, ਉਹਨੂੰ ਸਵੇਰ ਦੇ ਜਿਹੜਾ ਜਗਤਾਰ ਸਿੰਘ ਆ ਚਚਰਾੜੀ ਦਾ ਬੰਦਾ, ਇਹ ਆਪਣੇ ਨਾਲ ਲੈ ਕੇ ਫਿਰ ਰਿਹਾ ਸੀ।
ਜੀ।
ਜਿਹੜੇ ਉਹ ਬੰਦੇ ਸੀ, ਉਹ ਜਗਤਾਰ ਸਿੰਘ ਨੂੰ ਦੋਨੇ ਜਾਣਦੇ ਸੀ। ਜਦੋਂ ਜਗਤਾਰ ਸਿੰਘ ਉਹ ਬੰਦਿਆਂ ਨੂੰ ਲੈ ਕੇ ਮੇਰੇ ਭਰਾ ਨਾਲ ਮੋਟਰ ਤੋਂ ਭਰਾ ਨੂੰ ਲੈ ਕੇ ਆਇਆ, ਭਰਾ ਕਹਿੰਦਾ ਘਰੋਂ ਪੈਸੇ ਚੱਕਣੇ ਆ। ਪੈਸੇ ਚੱਕਣ ਜਦੋਂ ਘਰੇ ਆਇਆ, ਭਰਾ ਨੇ ਉਹਨੂੰ ਹੌਲੀ ਜਿਹੇ ਕਿਹਾ, ਕਹਿੰਦਾ ਜਗਤਾਰ ਸਿੰਘ ਘਰ ਵਾਲੀ ਕੋਲ ਸੀ, ਕਹਿੰਦਾ ਜਗਤਾਰ ਸਿੰਘ ਇਹ ਦੋਨੇ ਬੰਦੇ ਸਹੀ ਨਹੀਂ। ਜਗਤਾਰ ਸਿੰਘ ਕਹਿੰਦਾ ਤੂੰ ਮੇਰੇ ਤੇ ਯਕੀਨ ਰੱਖ, ਮੈਨੂੰ ਜਾਣਦਾ, ਮੈਂ ਇਹਨਾਂ ਨੂੰ ਜਾਣਦਾ, ਤੂੰ ਮੇਰੀ ਜ਼ਿੰਮੇਵਾਰੀ ਤੇ ਚੱਲ, ਆਪਾਂ ਮੱਝਾਂ ਲੈ ਕੇ ਦੇ ਦੇਣੀਆਂ, ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਚੋ ਲੈਣੀ ਆ, ਦੁੱਧ ਪੀ ਲੈਣਾ, ਉਦੋਂ ਬਾਅਦ 'ਚ ਇਹਨਾਂ ਨੇ ਆਪਾਂ ਨੂੰ ਫ੍ਰੀ 'ਚ ਮੱਝਾਂ ਛੱਡ ਦੇਣੀਆਂ।
ਠੀਕ ਹੈ। ਠੀਕ।
ਜਗਤਾਰ ਸਿੰਘ ਜ਼ਿੰਮੇਵਾਰੀ ਤੇ ਲੈ ਕੇ ਗਿਆ ਵਾ। ਜਗਤਾਰ ਸਿੰਘ ਹਰੇਕ ਜਗ੍ਹਾ ਉਹਨਾਂ ਦੇ ਨਾਲ ਗਿਆ ਵਾ, ਜਿੱਥੇ ਤੱਕ ਪੁਲਿਸ ਨੇ ਆਪਦੀ ਉਹ ਕੀਤੀ ਹੈ ਜੀ, ਰਿਪੋਰਟ ਕੀਤੀ ਹੈ, ਜਿਵੇਂ ਉਹ ਇੱਥੇ ਗਿਆ ਸੀਗਾ, ਕੋਠੇ ਪੁੰਨੇ ਗਿਆ।
ਹਾਂ ਜੀ, ਜਗਪਾਲ ਸਿੰਘ ਆ ਜੀ।
ਤੁਸੀਂ ਮ੍ਰਿਤਕ ਦੇ ਕੀ ਲੱਗਦੇ ਸੀਗੇ ਜਿਹੜਾ ਮਾਰੇ?
ਮੈਂ ਜੀ ਉਹਦਾ ਸਾਲਾ ਲੱਗਦਾ।
ਤੇ ਕੀ ਦੱਸਣਾ ਚਾਹੋਗੇ ਜੀ?
ਮੈਂ ਜੀ ਇਹੀ ਦੱਸਣਾ ਚਾਹੁੰਦਾ ਵੀ ਸਾਡੇ ਪ੍ਰਾਹੁਣੇ ਨਾਲ ਬਹੁਤ ਬੁਰੀ ਗੱਲ ਕੀਤੀ ਇਹਨਾਂ ਨੇ, ਸਾਡੀ ਕੁੜੀ ਰੰਡੀ ਕਰਤੀ, ਦੋ ਬੱਚੇ ਆ ਰੁਲਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕਰਦੇ ਪ੍ਰਾਹੁਣਾ ਤੁਹਾਡਾ ਖੇ ਅਹ
ਪ੍ਰਾਹੁਣਾ ਜੀ ਵਪਾਰ ਕਰਦਾ ਸੀ ਤੇ ਖੇਤੀ ਕਰਦਾ ਸੀ ਠੇਕੇ ਤੇ ਲੈ ਕੇ, ਵਿਚਾਰਾ ਡੰਗਰਾਂ ਦਾ ਵਪਾਰ ਕਰਦਾ ਸੀ। ਉਹਨੂੰ ਲਾਲਚ ਦਿੱਤਾ ਗਿਆ, ਇੱਕ ਇਕਹੱਤਰ ਹਜ਼ਾਰ ਦੀ ਮੈਂਹ ਲਈ ਆ ਉੱਥੇ, ਇੱਕ ਸੈਂਤੀ ਹਜ਼ਾਰ ਦੀ ਵਹਿੜੀ ਲਈ ਆ ਪੱਖੋਵਾਲ ਪਿੰਡ ਜਾ ਕੇ, ਤੇ ਪੰਜ ਹਜ਼ਾਰ ਉਹਨਾਂ ਨੇ ਸਾਈ ਦਿੱਤੀ ਆ। ਇੱਕ ਕੋਠਿਆਂ ਤੋਂ ਝੋਟੀ ਲਿਆਂਦੀ ਆ, ਉਹ ਉਹ ਵੀ ਮੈਂ ਦਲਾਲ ਹੀ ਲਾ ਕੇ ਗਿਆ, ਉਹ ਬਾਅਦ ਚ ਮੋਟਰ ਤੇ ਲੈ ਗਏ ਉਹਨੂੰ।
ਜੀ।
ਉੱਥੇ ਲਿਜਾ ਕੇ ਉਹਨਾਂ ਨੇ ਮੁੰਡਾ ਘਰੇ ਵਾੜਤਾ, ਛੋਟਾ ਜਿਹਾ ਅੱਠ ਸਾਲ ਦਾ ਸਾਡਾ ਭਾਣਜਾ।
ਕੋਈ ਰੰਜਿਸ਼ ਸੀਗੀ ਇਹਨਾਂ ਨੇ ਜਿਹੜਾ ਮਾਰਿਆ, ਕੀ ਸੀਗਾ ਚੱਕਰ ਕੀ ਸੀ?
ਰੰਜਿਸ਼ ਤਾਂ ਜੀ ਕੋਈ ਨਹੀਂ ਸੀਗੀ।
ਇਸ ਸਾਰੇ ਮਾਮਲੇ ਬਾਰੇ ਜਦੋਂ ਲੁਧਿਆਣਾ ਦਿਹਾਤੀ ਜਗਰਾਉਂ ਦੇ ਡੀਐਸਪੀ ਗੁਰਦੀਪ ਸਿੰਘ ਗੋਸਲ ਜੀ ਨੇ ਬਿਆਨ ਦਿੰਦੇ ਹੋਏ ਦੱਸਿਆ ਕਿ ਪੁਲਿਸ ਵਾਲੇ ਸਾਰੇ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।
ਜਾਣਕਾਰੀ ਦਵਾਂਗੇ ਜੋ ਬੀਤੀ ਰਾਤ ਕਤਲ ਹੋਇਆ ਜੀ?
ਅਹ ਬੀਤੀ ਰਾਤ ਦੀ ਘਟਨਾ ਹੈ। ਸੁਨੀਲ ਸਿੱਕੀ ਦੇ ਨਾਂ ਦੇ ਵਿਅਕਤੀ ਨੂੰ ਨਾ ਉਹਦੇ ਖੇਤਾਂ ਦੇ ਵਿੱਚ ਅਹ ਦੋ ਵਿਅਕਤੀ ਜਿਹੜੇ ਨੇ ਉਹਦਾ ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤੀ ਸੀ। ਅਸੀਂ ਪੁਲਿਸ ਪਾਰਟੀ ਦੇ ਮੌਕੇ ਤੇ ਪਹੁੰਚ ਗਏ, ਸਾਰੇ ਮੌਕੇ ਤੇ ਇਨਵੈਸਟੀਗੇਸ਼ਨ ਕੀਤੀ ਹੈ। ਬਾਕੀ ਜਿਹੜਾ ਅਸੀਂ ਇਨਵੈਸਟੀਗੇਸ਼ਨ ਸਾਡੀ ਔਨ ਹੈ, ਜਲਦੀ ਜਿਹੜੇ ਇਹਦੇ ਮੁਲਜ਼ਮ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਕਤਲ ਪਿੱਛੇ ਕੋਈ ਪੁਰਾਣੀ ਰੰਜਿਸ਼ ਵੀ ਹੈ?
ਅਜੇ ਇਨਵੈਸਟੀਗੇਸ਼ਨ ਦੇ ਬਾਰੇ ਦਾ ਮੈਟਰ ਹੈ, ਅਜੇ ਕੁਝ ਨਹੀਂ ਕਹਿ ਸਕਦੇ, ਤੇ ਸਾਰਾ ਕੱਲ ਕਲੀਅਰ ਹੋ ਜਾਏਗਾ।
ਤੇ ਪੁਲਿਸ ਨੇ ਕਿੰਨੇ ਆਰੋਪੀ ਗ੍ਰਿਫਤਾਰ ਕੀਤੇ?
ਅਜੇ ਤੱਕ ਕੋਈ ਫਿਲਹਾਲ ਅਰੈਸਟ ਨਹੀਂ ਕੀਤਾ।
ਤੇ ਹੋਰ ਕੁਝ ਜਾਣਕਾਰੀ ਇਸ ਬਾਰੇ, ਕਤਲ ਬਾਰੇ?
ਬਸ ਅਸੀਂ ਕਰ ਰਹੇ ਹਾਂ ਜੀ।